ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਭਾਵੇਂ ਕੋਈ ਦੂਰ ਦਾ ਕੋਈ ਵੀਰ ਆ ਤੇ ਭਾਵੇਂ ਕੋਈ ਲਾਗੇ ਦਾ ਵੀਰ ਆ, ਆਪਣੀ ਸਮਝਣਾ ਤੇ ਆਪਣੀ ਤਸੱਲੀ ਤੇ ਤੇ ਆਪਣੀ ਗਾਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ ਵੀਰ ਜੀ ਸਾਰੇ ਭੈਣ ਭਰਾਵਾਂ ਨੂੰ ਮੇਰਾ ਮੇਰਾ ਵੀਰ ਜੀ, ਮੇਰਾ ਤੁਹਾਡੀਆਂ ਮੇਰਾ
ਹੋਰ ਠੀਕ ਠਾਕ ਜੀ? ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ
ਨਾ ਵੀਰ ਜੀ, ਮੇਰਾ ਸੁਨੀਲ ਗਿੱਲ ਆ, ਪਿੰਡ ਭੱਖਾ ਹਰੀ ਸਿੰਘ ਆ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਆ।
ਤੇ ਫੋਨ ਨੰਬਰ ਵੀ ਬੋਲ ਦਿਓ।
ਵੀਰ ਜੀ ਅਠਾਨਵੇਂ ਇਕਵੰਜਾ ਪਝੱਤਰ ਛੇ ਪੰਜੀ ਤੇ ਇੱਕ ਮੇਰਾ ਵੀਰ ਹੈ ਮੇਰੇ ਨਾਲ ਭਾਈ ਵਾਲਿਆ, ਉਹਦਾ ਕਿੰਨਾ ਨੰਬਰ?
ਅੱਛਾ,
ਅਠਾਨਵੇਂ ਪੰਜ ਉਣਾਹਠ ਤਰਵੰਜਾ ਸੱਤ ਇਕਵੰਜਾ।
ਅਠਾਨਵੇਂ ਪੰਜ ਉਨਾਹਠ ਤਰਵੰਜਾ ਸੱਤ ਇਕਵੰਜਾ।
ਠੀਕ ਆ।
ਹਾਂਜੀ ਵੀਰ ਜੀ,
ਚਲੋ ਕੋਈ ਨਹੀਂ, ਹੁਣ ਆਪਾਂ ਨੰਬਰ ਲਿਖ ਹੀ ਦੇਣਾ ਹੈ ਤੇ ਕਰੀਏ ਫਿਰ ਸ਼ੁਰੂ, ਹਨਾ?
ਠੀਕ ਹੈ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਇਹ ਵੈੜ ਸੂਈ ਨੂੰ ਵੀਰ ਜੀ ਦਸ ਤੋਂ ਬਾਰਾਂ ਦਿਨ ਹੋ ਗਏ ਆ, ਐ ਠੰਡੀ ਸੀਲ ਆ, ਜਿੱਥੇ ਮਰਜ਼ੀ ਹੱਥ ਲਾਓ।
ਅੱਛਾ, ਠੀਕ ਹੈ।
ਦੁੱਧ ਦਾ ਚੌਦਾਂ ਕਿਲੋ ਆ, ਆਪਾਂ ਤੇਰਾਂ ਕਿਲੋ ਦੀ ਗਾਰੰਟੀ ਦੇਣੀ ਹੈ
ਆਹ ਥਾਣੇ ਦੇ ਕਰੀ ਦੇਖ ਸਕਦੇ ਲਾਗੇ ਤੋਂ, ਗੁਲਾਬੀ ਰੰਗ ਦੇ ਥਾਣੇ ਆ। ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਵੀਰ ਜੀ। ਸੂਈ ਨੂੰ ਦਸ ਦਿਨ ਹੋ ਗਏ ਜੋ।
ਦਸ ਦਿਨ ਹੋ ਗਏ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹਾਂਜੀ, ਦੁੱਧ ਇਸ ਵਕਤ ਚੌਦਾਂ ਕਿਲੋ, ਪਰ ਆਪਾਂ ਤੇਰਾਂ ਕਿਲੋ ਦੀ ਗਾਰੰਟੀ ਦੇਣੀ ਹੈ।
ਤਿਆਰ ਜਿਹੜਾ ਵਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ ਹਾਂਜੀ, ਮੈਂ ਆਪਣਾ ਵੀਰ ਜੀ ਪਹਿਲੇ ਸੂਬੇ ਤੇ ਸੋਲਾਂ ਸਤਾਰਾਂ ਕਿਲੋ ਦਿੱਤਾ, ਪਰ ਆਪਾਂ ਜੋ ਆਪਾਂ ਚੋਣ ਡੇ ਆਪਾਂ ਤੇਰਾਂ ਕਿਲੋ ਚੋਣ ਡੇ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਚਲੋ ਬਾਕੀ ਕੋਈ ਸਾਂਭ ਕਰ ਲੂਗਾ ਤੇ ਵਧਾ ਲੂਗਾ, ਹਨਾ?
ਹਾਂਜੀ, ਬਾਕੀ ਠੰਡੀ ਸੀਲ ਬਹੁਤ ਚੰਗੀ ਹੈ,
ਇੱਕ ਵਾਰੀ ਇੱਧਰ ਨੂੰ ਲੈ ਜਾ, ਸਿੱਧੀ ਤੌਰ ਤੇ ਬੂਹੇ ਲਾਗੋਂ ਘੁਮਾ ਲਿਆ ਹੋਇਆ। ਰੰਗ ਰੂਪ ਦੀ ਸੋਹਣੀ ਆ ਤੇ ਬਾਕੀ ਫਿਕਸ ਹਵਾਨੇ ਦੀ ਮਾਲਕ ਆ। ਆਜੋ ਲੈ ਆਓ ਜੀ।
ਠੰਡੀ ਸੀਲ ਇੰਨੀ ਵੀਰ ਜੀ, ਭਾਵੇਂ ਨਿੱਕਾ ਜਿਹਾ ਬੱਚਾ ਫੜ ਕੇ ਚੋਲੇ ਨਹੀਂ।
ਠੀਕ ਹੈ ਜੀ।
ਹਾਂਜੀ,
ਨਾ ਦੇਖ ਸਕਦੇ ਜੀ।
ਬਹੁਤ ਜ਼ਿਆਦਾ ਠੰਡੀ ਸੀਲ ਹੈ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀ ਜੀ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਹੈ।
ਹਾਂਜੀ, ਕੋਈ ਨਹੀਂ, ਜਿਸ ਤਰ੍ਹਾਂ ਤੁਸੀਂ ਉਸ ਤਰ੍ਹਾਂ ਕਰ ਲਾਂਗੇ ਆਪਾਂ।
ਤੇ ਜੈਸ ਨੂੰ ਕਿੰਨੇ ਦੀ ਜੇ? ਕਰ ਦੋ ਆਪ ਹੀ, ਬਤਾਲੀ ਦੀ ਦੇ ਦਈਏ ਤੇ ਹੋਰ ਕਰ ਦੋਗੇ ਮੌਕੇ ਤੇ ਮਨ?
ਕਰ ਦਿਓ ਤੁਸੀਂ, ਕਰ ਦਿਓ, ਦੇ ਦਾਂਗੇ ਬਤਾਲੀ ਦੇ ਦਾਂਗੇ ਵੀਰ ਜੀ, ਜਿਸ ਤਰ੍ਹਾਂ ਤੁਹਾਡਾ ਹੁਕਮ ਹੈ ਵੀਰ ਜੀ,
ਜੈਸ ਨੂੰ ਕਰਦੀ ਆ ਫਿਰ ਪੂਰੇ ਪੂਰੇ ਚਾਲੀ ਦੀ, ਪੂਰੇ ਚਾਲੀ ਦੀ ਜਿਹੜੀ ਵੀਰ ਜੀ ਨੇ ਕਹਿੰਦੇ ਕਿ ਦੇ ਦਾਂਗੇ।
ਕਰ ਦਿਓ ਜੈਸ ਨੂੰ। ਠੀਕ ਹੈ ਵੀਰ ਜੀ।
ਬਾਕੀ ਚਲੋ ਛੋਟ ਛਾਟ ਤੇ ਹੋ ਹੀ ਜਾਂਦੀ ਆ ਮੌਕੇ ਤੇ।
ਬਾਕੀ ਚੋਣ ਚਵਾਈ ਬਹੁਤ ਵਧੀਆ, ਫੈਟ ਬੜੀ ਵਧੀਆ ਤੇ ਹੈਗੀ ਵੀ ਕ੍ਰੋਸ ਆ।
ਠੀਕ ਆ।
ਹਾਂਜੀ, ਇਹ ਵੀਰ ਜੀ ਆਪਣਾ ਇਹਨੂੰ ਵੀ ਸੂਈ ਨੂੰ ਅਜੇ ਦੋ ਤਿੰਨ ਦਿਨ ਹੋਏ ਆ ਜੀ, ਤੇ ਦੁੱਧ ਦਸ ਤੋਂ ਗਿਆਰਾਂ ਕਿਲੋ ਬੋਲਾ ਹੀ ਆ ਜੀ ਇਹਦੇ ਥੱਲੇ।
ਤੇ ਹੁਣ ਆ ਜਿਹੜੀ ਇਹਦੇ ਮਗਰ ਜੇ। ਅੱਛਾ ਅੱਛਾ,
ਤੇ ਠੰਡੀ ਸੀਲ ਇਸ ਤਰ੍ਹਾਂ ਆ, ਭਾਵੇਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਹੱਥ ਤੋਂ ਲਾਈ ਜਾਓ, ਭਾਵੇਂ ਨਿੱਕਾ ਜਿਹਾ ਨਿਆਣਾ ਚੋਲਿਆ ਵਾ, ਇੰਨੀ ਠੰਡੀ ਸੀਲ ਹੈ।
ਠੀਕ ਆ, ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਘਰ ਵਾਲੇ ਦੇ ਅੰਦਰ ਚੌਦਾਂ ਪੰਦਰਾਂ ਕਿਲੋ ਦਊਗੀ, ਪਰ ਸਾਡੇ ਕੋਲ ਇਸ ਵਕਤ ਗਿਆਰਾਂ ਕਿਲੋ ਬੋਲਾ ਆ।
ਅੱਛਾ, ਠੀਕ ਆ।
ਹਾਂਜੀ ਵੀਰ ਜੀ, ਬੱਚੇ ਆ ਜਿਹੜਾ ਕਾਲੀ ਦਾ ਉਰਲਾ।
ਬੱਚੇ ਕਿਹੜੇ ਇਹਨਾਂ ਦੇ? ਜਿਹੜੀ ਹੁਣ ਦਿਖਾਉਣੀ ਉਹਦਾ ਬੱਚਾ ਜੇ ਆਹ ਜਿਹੜੀ ਹੁਣ ਦਿਖਾਉਣੀ, ਤੇ ਆਹ ਡੱਬੀ ਗਾਂ ਦਾ ਆ ਵੱਛਾ ਜੇ,
ਹਾਂਜੀ ਹਾਂਜੀ, ਤੇ ਡੱਬੀ ਦਾ ਪਰਲਾ ਜੀ। ਹਾਂਜੀ ਹਾਂਜੀ,
ਆਹ ਵੱਛਾ ਜੇ ਉਹਦਾ।
ਅੱਜ ਲੈ ਆਓ।
ਬਾਜੀ ਠੰਡੀ ਸੀਲ ਇੰਨੀ ਵੀਰ ਜੀ, ਜਿਹੜਾ ਮਰਜ਼ੀ ਭਾਵੇਂ ਨਿਕਲੇ ਜੰਮਦਾ ਜਾਣਾ ਇਹਨੂੰ ਚੋਲੇ।
ਚੌਦਾਂ ਪੰਦਰਾਂ ਦੇ ਲਾਗੇ ਬੰਨੇ ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਚਵਾਈ ਜਾਓ।
ਹਾਂਜੀ ਹਾਂਜੀ। ਤੇ ਇਹਦੀ ਵੀਰ ਜੀ ਹੈ ਵੀ ਕ੍ਰੋਸ ਆ, ਇਹਦੀ ਫੈਟ ਵੀ ਚੰਗੀ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਸਿੰਗ ਜ਼ਰੂਰ ਹੈਗੇ ਆ, ਪਰ ਉਸ ਤਰ੍ਹਾਂ ਇਹ ਆ ਵੀ ਰਾਜੀ ਪੂਰੀ ਆ ਤੇ ਠੰਡੀ ਸੀਲ ਵੀ ਆ, ਥੱਲਿਓਂ ਚੰਗੀ ਬਣੀ ਆ। ਆਹ ਦੇਖ ਸਕਦੇ ਹਵਾਨੇ ਦੇ ਲਾਗੇ ਤੋਂ ਆਪਾਂ।
ਵੇਖੋ ਵੀਰ ਜੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਚੋਵੋ ਇਹਨੂੰ, ਆਹ ਵੇਖੋ, ਕੋਈ ਗੱਲ ਹੀ ਨਹੀਂ, ਬਹੁਤ ਠੰਡੀ ਸੀਲ ਹੈ।
ਠੀਕ ਹੈ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ ਭਾਵੇਂ।
ਤੇ ਇਹਦਾ ਫਿਰ ਮੁੱਲ?
ਇਹਦਾ ਮ- ਆਪਣਾ ਵੀਰ ਜੀ ਆਪਾਂ ਜਿਹੜੀ ਜੈਸ ਨੂੰ ਆ ਚਾਲੀ ਹਜ਼ਾਰ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇਣੀ।
ਹਾਂ, ਚਾਲੀ ਹਜ਼ਾਰ ਦੇ ਦਾਂਗੇ ਮੌਕੇ ਤੇ।
ਚਲੋ ਬਾਕੀ ਮੌਕੇ ਤੇ ਛੋਟ ਛਾਟ ਕਰ ਦਾਂਗੇ।
ਹਾਂ ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਕਰਦਾ ਮਾਨਤਾ।
ਠੀਕ ਹੈ।
ਇਹ ਦੂਜੇ ਸੂਏ ਆ, ਇਹ ਕੱਢਦੀ ਹੈ ਦਸ ਪੰਦਰਾਂ ਦਿਨ।
ਤੇ ਆ ਇਹ ਦਸ ਪੰਦਰਾਂ ਦਿਨ ਕੱਢਦੀ ਆ।
ਹਾਂਜੀ। ਇਹ ਵੀ ਠੰਡੀ ਸੀਲ ਪੂਰੀ ਹੈ
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਜੀ। ਇਹ ਇਹ ਘਰ ਵਾਲੇ ਦੇ ਪਹਿਲੇ ਸੂਬਿਆਂ ਦੇ ਸੀ ਚੌਦਾਂ ਕਿਲੋ ਚੋਇਆ ਤੇ ਐਕਟੀ ਆਸ ਹੈ ਵੀ ਸੋਲਾਂ ਸਤਾਰਾਂ ਕਿਲੋ ਦਊ।
ਅੱਛਾ, ਤੋਰ ਦੋ ਫਿਰ।
ਹਾਂਜੀ।
ਬਾਕੀ ਰਾਜੀ ਇਹ ਵੀ ਪੂਰੀ ਆ
ਇਹ ਵੀ ਠੰਡੀ ਸੀਲ ਬਹੁਤ ਜ਼ਿਆਦਾ।
ਤੇ ਗੱਭਣ ਆ ਜੀ। ਸੂਆ ਜਿਹੜਾ ਕਹਿੰਦੇ ਦੂਸਰਾ ਸੂਣਾ। ਬਾਕੀ ਵੇਖਣ ਨੂੰ ਉਸ ਤਰ੍ਹਾਂ ਪਹਿਲਾਂ ਲੱਗਦੀ ਹੈ, ਪਰ ਜਿਹੜਾ ਕਹਿੰਦੇ ਵੀ ਦੂਸਰਾ ਸੂਆ ਸੂਣਾ।
ਇਹ ਵੀ ਵੀਰ ਜੀ ਬਹੁਤ ਜ਼ਿਆਦਾ ਠੰਡੀ ਸੀਲ ਹੈ।
ਠੀਕ ਹੈ, ਵੀ ਠੰਡੀ ਸੀਲ ਆ ਪੂਰੀ ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਬਾਵੇ ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ। ਮਤਲਬ ਇਹ ਦਸ ਦਿਨ ਲੱਗ ਗਈ।
ਤੇ ਇਹਦਾ ਫਿਰ ਮੁੱਲ?
ਇਹਦਾ ਕੋਈ ਨਹੀਂ ਵੀਰ ਜੀ, ਆਪਾਂ ਫੋਨ ਤੇ ਗੱਲ ਕਰ ਲਾਂਗੇ, ਇਹਦਾ ਮੁੱਲ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਮੁੱਲ ਫੋਨ ਇਹ ਆ ਵੀ ਚਲੋ ਅੱਜ ਕੱਚੀ ਆ, ਫਿਰ ਕੱਚੀ ਦੇ ਹਿਸਾਬ ਨਾਲ ਹੋ ਜਾਊਗਾ, ਤੇ ਜਿੱਦਣ ਤਿਆਰ ਹੋਈ ਫਿਰ ਤਿਆਰ ਦੇ ਹਿਸਾਬ ਨਾਲ ਹੋ ਜਾਊ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ।
ਬਾਕੀ ਇਹ ਆ ਵੀ ਸੂਈਆਂ ਕੋਈ ਤੁਹਾਡੇ ਘਰੋਂ ਚਵਾਈ ਕਰਕੇ ਖੜੇ।
ਬਿਲਕੁਲ ਜੀ ਬਿਲਕੁਲ, ਆਪਣੀ ਤਸੱਲੀ ਭਾਵੇਂ ਦੋ ਟਾਈਮ ਚੋਂ। ਅੱਗੇ ਵੀ ਵੀਡੀਓ ਤੇ ਤੁਹਾਡੇ ਪੈਂਦੇ ਡੰਗਰ, ਅਜੇ ਤੱਕ ਲਾਮਾ ਸਾਨੂੰ ਕੋਈ ਨਹੀਂ ਆਇਆ।
ਹਾਂਜੀ ਹਾਂਜੀ, ਠੀਕ ਹੈ,
ਤੇ ਬਾਕੀ ਕੋਈ ਗੱਲ ਨਹੀਂ, ਫਿਰ ਵੀ ਜੇ ਕੋਈ ਤਸੱਲੀ ਆਪਣੀ ਕਰਨੀ ਚਾਹੇ ਤਾਂ ਦੋ ਟਾਈਮ ਤਿੰਨ ਟਾਈਮ ਸਾਡੇ ਵੱਲੋਂ ਭਾਵੇਂ ਜਿੰਨੀ ਮਰਜ਼ੀ ਤਸੱਲੀ ਕਰ ਲਓ।
ਠੀਕ ਹੈ। ਤੇ ਗੱਬਣ ਆਪਣੀ ਪਾਸ ਕਰਕੇ ਖੜੇ ਹਨ।
ਹਾਂਜੀ ਵੀਰ ਜੀ। ਗੱਬਣ, ਹਾਂਜੀ ਹਾਂਜੀ ਠੀਕ।
ਠੀਕ ਹੈ। ਤੇ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।